ਸੰਗਰੂਰ ਲੋਕ ਸਭਾ ਸੀਟ ਤੋਂ AamAadmiParty ਦੇ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਵੱਲੋਂ ਦਿੜਬਾ ਹਲਕੇ ਵਿੱਚ ਵੱਖ-ਵੱਖ ਪਿੰਡਾਂ ਵਿੱਚ ਚੋਣ ਪ੍ਰਚਾਰ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਵੱਖ-ਵੱਖ ਪਾਰਟੀਆਂ ਤੋਂ ਆਏ ਵਰਕਰਾਂ ਦਾ AamAadmiParty ਵਿੱਚ ਸਵਾਗਤ ਕੀਤਾ ਗਿਆ। ਇਸ ਮੌਕੇ ਗੁਰਮੀਤ ਸਿੰਘ ਮੀਤ ਹੇਅਰ ਨੇ ਕਿਹਾ ਕਿ ਸੰਗਰੂਰ ਹੌਟ ਸੀਟ ਹੈ, ਪਰ AamAadmiParty ਇਸ ਸੀਟ ਨੂੰ ਵੱਡੇ ਫਰਕ ਨਾਲ ਜਿੱਤੇਗੀ।
ਉਹ ਵੱਖ-ਵੱਖ ਪਾਰਟੀਆਂ ਤੋਂ ਅੱਜ ਲੋਕ ਆਪਣੀਆਂ ਆਪਣੀਆਂ ਪਾਰਟੀਆਂ ਛੱਡ ਕੇ, ਅਕਾਲੀ ਦਲ, ਬੀਜੇਪੀ ਔਰ ਕਾਂਗਰਸ ਪਾਰਟੀ ਛੱਡ ਕੇ AamAadmiParty ਸ਼ਾਮਲ ਹੋ ਰਹੇ ਨੇਗੇ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਨੀਤੀਆਂ ਤੇ ਮੋਹਰ ਲਾ ਰਹੇ ਨੇਗੇ, ਸਰਕਾਰ ਦੀਆਂ ਨੀਤੀਆਂ ਤੇ ਮੋਹਰ ਲਾ ਰਹੇ ਨੇਗੇ। ਤੁਸੀਂ ਦੇਖੋ ਕਿ ਅਸੀਂ ਸਵੇਰ ਦੇ ਚੱਲੇ ਹਾਂ, ਸਿਰਫ ਅਜੇ ਦੂਸਰੇ ਪ੍ਰੋਗਰਾਮ 'ਚ ਪਹੁੰਚ ਚੁੱਕੇ ਹਾਂ ਔਰ ਬਹੁਤ ਵੱਡੇ ਪੱਧਰ ਤੇ ਲੋਕਾਂ ਦਾ ਹਲਕਾ ਦਿੜਬਾ ਚੋਂ, ਪੂਰੇ ਪੰਜਾਬ ਚੋਂ ਪਿਆਰ ਮਿਲ ਰਿਹਾ ਹੈਗਾ। ਲੋਕ ਸਰਕਾਰ ਦੇ ਕੀਤੇ ਕੰਮਾਂ ਤੇ ਮੋਹਰ ਲਾ ਰਹੇ ਨੇਗੇ ਔਰ ਲੋਕਾਂ ਨੂੰ ਆਸ ਆ ਕਿ ਦੋ ਸਾਲਾਂ 'ਚ ਵੱਡੇ ਕੰਮ ਕੀਤੇ ਨੇਗੇ ਔਰ ਜਿਹੜੇ ਰਹਿਣ ਵਾਲੇ ਤਿੰਨ ਸਾਲ ਨੇ ਉਹਨਾਂ 'ਚ ਹੋਰ ਵੱਡੇ ਕੰਮ ਕਰਨਗੇ। ਇਹੀ ਕਾਰਨ ਆ ਕਿ ਆਪ ਮੁਹਾਰੇ ਲੋਕ ਆ ਕੇ AamAadmiParty ਸ਼ਾਮਲ ਹੋ ਰਹੇ ਨੇ। ਸਭ ਦਾ ਸਵਾਗਤ ਆ। ਆਉਣ ਵਾਲੇ ਸਮੇਂ 'ਚ ਅਰਵਿੰਦ ਕੇਜਰੀਵਾਲ ਜੀ ਜਿਹੜਾ ਪੰਜਾਬ 'ਚ ਆਉਣਗੇ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਹਰ ਰੋਜ਼ ਜਾ ਰਹੇ ਨੇ, ਹਰ ਰੋਜ਼ ਜਾ ਕੇ ਪ੍ਰਚਾਰ ਕਰ ਰਹੇ ਨੇਗੇ। ਆਉਣ ਵਾਲੇ ਸਮੇਂ 'ਚ ਅਰਵਿੰਦ ਕੇਜਰੀਵਾਲ ਜੀ, ਸਮੁੱਚੀ ਸਾਡੀ ਟੀਮ ਪੂਰੇ ਪੰਜਾਬ 'ਚ ਆਊਗੀ। ਬਹੁਤ ਮੈਂ ਸਮਝਦਾ ਇੱਕ ਵੱਡਾ ਹੁਲਾਰਾ ਮਿਲੂਗਾ। ਜਿਹੜੀ ਅੱਜ ਚੋਣ ਮੁਹਿੰਮ ਸਿਖਰਾਂ ਤੇ, ਇਹਨੂੰ ਹੋਰ ਚਾਰ ਚੰਨ ਲਾਉਣ ਲਈ ਸਾਡੇ ਕੌਮੀ ਕਨਵੀਨਰ ਵੀ ਆਉਣਗੇ।
ਜੀ ਰੋਜ਼ ਇਸ ਤਰ੍ਹਾਂ ਦੀਆਂ ਜਿਹੜੀਆਂ ਕਹਿ ਲਓ ਜੁਆਇਨਿੰਗਸ AamAadmiParty 'ਚ ਹੋ ਰਹੀਆਂ ਨੇ। ਅੱਜ ਵੀ ਦੇਖੋ ਬਲਰਾਜ ਚਹਿਲ ਜੀ ਆਪਦੇ ਹਜ਼ਾਰਾਂ ਸਮਰਥਕਾਂ ਦੇ ਨਾਲ ਅੱਜ AamAadmiParty 'ਚ ਸ਼ਾਮਲ ਹੋਏ ਆ, ਜਿਹਦੇ ਤੋਂ ਪਤਾ ਲੱਗਦਾ ਵੀ ਭਾਈ AamAadmiParty ਦੀ ਗੁੱਡੀ ਲੋਕ ਸਭਾ ਚੋਣਾਂ ਦੇ ਵਿੱਚ ਚੜ੍ਹ ਰਹੀ ਹੈ ਤੇ ਬਾਕੀ ਸੀਟਾਂ ਤੋਂ ਜਿੰਨੀ ਮਰਜ਼ੀ ਲੀਡ ਆਵੇ, ਸੰਗਰੂਰ ਤੋਂ ਜਿਹੜੀ ਸਭ ਤੋਂ ਵੱਧ ਲੀਡ ਜਿਹੜੀ ਹੈ ਆਉਣੀ ਹੈ ਤੈਅ।
ਗਰਮੀ ਬਹੁਤ ਜ਼ਿਆਦਾ ਆ, ਅਸੀਂ ਇਹ ਗੱਲ ਵੀ ਕਰ ਰਹੇ ਹਾਂ ਕਿ ਸਭ ਨੂੰ ਠੰਡੇ ਕਰਕੇ ਭੇਜਾਂਗੇ। ਲੱਗਦਾ ਮੁਕਾਬਲਾ ਕਿਵੇਂ ਚੱਲਦਾ ਹੁਣ?
ਮੈਂ ਤੁਹਾਨੂੰ ਦੱਸ ਤਾਂ ਦਿੱਤਾ, ਇਹ ਸਾਰੇ ਤੁਸੀਂ ਮੀਡੀਆ ਵਾਲੇ ਵੀ ਕਹਿੰਦੇ ਹੋ ਹੌਟ ਸੀਟ ਹੈ, ਹੌਟ ਸੀਟ ਹੈ। ਇਹ ਹੌਟ ਸੀਟ ਤੋਂ ਚਾਰ ਜੂਨ ਨੂੰ ਸਭ ਨੂੰ ਠੰਡੇ ਕਰਕੇ ਆਪਦੇ ਆਪਦੇ ਘਰੇ ਤੋਰਨਾ ਜਿਹੜੇ ਬਾਹਰਲੇ ਹਲਕਿਆਂ ਤੋਂ ਆਏ ਹੋਏ ਆ।